ਉਹਦੇ ਤੇ ਆਸ ਸੀ, ਉਹ ਮੇਰਾ ਪੁੱਤ ਸੀ, ਉਹ ਮੇਰਾ ਪੁੱਤ ਸੀਗਾ। ਮੈਨੂੰ ਮੰਮਾ ਕਹਿੰਦਾ ਹੁੰਦਾ ਸੀ ਕਿ ਮੰਮਾ ਪੋਨੀ ਆਈ ਨਾਲ ਤੁਹਾਡੇ। ਉਹਨੂੰ ਕਹਿੰਦਾ ਹੁੰਦਾ ਸੀਗਾ, ਡੈਡੀ ਨੇ ਇਹਨਾਂ ਨੂੰ ਸਾਰਾ ਕੁਝ ਦੇ ਦੇਣਾ, ਉਹ ਤੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ ਹੋਏ ਤਾਂ ਉਹ ਤੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ, ਡੈਡੀ ਨੇ ਉਹਨਾਂ ਦੇ ਦੇਣਾ ਸਾਰਾ ਕੁਝ।
ਭਰਾ ਦੇ ਵੱਲੋਂ ਆਪਣੇ ਹੀ ਭਰਾ ਦਾ ਘਰ ਤਬਾਹ ਕਰਨ ਤੋਂ ਬਾਅਦ ਹੁਣ ਉਸ ਦੀ ਘਰਵਾਲੀ ਸਾਹਮਣੇ ਆਈ ਹੈ, ਜਿਸ ਨੇ ਕੈਮਰੇ ਦੇ ਅੱਗੇ ਆ ਕੇ ਦੱਸਿਆ ਕਿ ਉਸ ਦੇ ਪਤੀ ਦਾ ਵਿਵਹਾਰ ਕਿਹੋ ਜਿਹਾ ਸੀ ਅਤੇ ਉਸ ਨੇ ਆਖਿਰਕਾਰ ਬੱਚੇ ਨੂੰ ਮਾਰਿਆ ਕਿਉਂ ਹੈ। ਇਸ ਤੋਂ ਪਹਿਲਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਫੋਨ ਡਿਟੇਲ ਕਢਵਾਈ ਜਾਣੀ ਚਾਹੀਦੀ ਹੈ ਇਸ ਕੁੜੀ ਦੀ, ਤਾਂ ਕਿ ਪਤਾ ਲੱਗ ਸਕੇ ਪਤੀ ਪਤਨੀ ਆਪਸ ਦੇ ਵਿੱਚ ਮਿਲ ਕੇ ਇਸ ਵੱਡੇ ਕਾਂਡ ਨੂੰ ਅੰਜਾਮ ਤਾਂ ਨਹੀਂ ਦੇ ਗਏ। ਭਰਾ ਨੇ ਆਪਣੀ ਹੀ ਭਾਬੀ, ਭਤੀਜੇ ਅਤੇ ਮਾਂ ਦੀ ਜਾਨ ਲਈ ਸੀ। ਜਿਸ ਸੰਬੰਧੀ ਕੀ ਖੁਲਾਸੇ ਹੋਏ ਨੇ, ਉਸ ਦੀ ਹੀ ਪਤਨੀ ਨੇ ਕੀ ਦੱਸਿਆ, ਆਓ ਜਾਣਦੇ ਹਾਂ।
ਨਹੀਂ ਸੀਗਾ, ਨਸ਼ੇ ਕਰਦਾ ਸੀਗਾ।
ਲੱਗਦਾ ਨਸ਼ੇ ਦੇ ਕਰਕੇ ਇਹ ਸਾਰੇ?
ਹਾਂਜੀ, ਨਸ਼ੇ ਕਰਦਾ। ਮੈਨੂੰ ਖੁਦ ਕਈ ਨਾ ਫੜਿਆ ਹੋਇਆ ਇਹਨੂੰ, ਇਹਦੇ ਹੱਥੋਂ ਉਹ ਲਾਈਟਰ ਫੜਿਆ ਹੋਇਆ, ਪੇਪਰ ਫੜਿਆ ਹੋਇਆ ਇਹਦੇ ਹੱਥੋਂ ਕਈ ਨਾ। ਬਾਥਰੂਮ ਚ ਘੰਟਾ ਘੰਟਾ ਨਿਕਲਦਾ ਨਹੀਂ ਹੁੰਦਾ ਸੀਗਾ ਇਹ। ਮੈਨੂੰ ਖੁਦ ਫੜਿਆ ਕਈ ਨਾ।
ਲੱਗਦਾ ਕਿ ਉਹ ਮਾਸੂਮ ਬੱਚੇ ਨੂੰ ਨਹੀਂ ਸੀ ਮਾਰਨਾ ਚਾਹੀਦਾ।
ਨਹੀਂ ਮਾਰਨਾ ਚਾਹੀਦਾ, ਖੁਦ ਮਰ ਜਾਂਦਾ ਭਾਜੀ, ਉਹਨੂੰ ਨਹੀਂ ਮਾਰਨਾ ਚਾਹੀਦਾ। ਉਹ ਮੇਰਾ ਪੁੱਤ ਹੀ, ਮੇਰਾ ਪੁੱਤ ਹੀ ਉਹ। ਮੇਰੀਆਂ ਦੋ ਧੀਆਂ ਵਾ, ਮੈਨੂੰ ਉਹਦੇ ਤੇ ਆਸ ਸੀ, ਉਹ ਮੇਰਾ ਪੁੱਤ ਹੀ, ਉਹ ਮੇਰਾ ਪੁੱਤ ਸੀਗਾ। ਮੈਨੂੰ ਮੰਮਾ ਕਹਿੰਦਾ ਹੁੰਦਾ ਸੀ ਕਿ ਮੰਮਾ ਪੋਨੀ ਆਈ ਨਾਲ ਤੁਹਾਡੇ।
ਮਨ ਦੇ ਵਿੱਚ ਕੋਈ ਰੰਜਿਸ਼ਬਾਜੀ ਵੀ ਸੀ ਕਿ ਮੇਰੇ ਘਰ ਪੁੱਤ ਨਹੀਂ ਹੋਇਆ?
ਕੋਈ ਰੰਜਿਸ਼ਬਾਜ਼ ਨਹੀਂ, ਉਹਨੂੰ ਕਹਿੰਦਾ ਹੁੰਦਾ ਸੀਗਾ ਇਦਾਂ ਦਾ, ਉਹਨੂੰ ਕਹਿੰਦਾ ਹੁੰਦਾ ਸੀਗਾ ਡੈਡੀ ਨੇ ਇਹਨਾਂ ਨੂੰ ਸਾਰਾ ਕੁਝ ਦੇ ਦੇਣਾ, ਉਹ ਤੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ ਹੋਏ ਤਾਂ ਉਹ ਤੇ ਮੁੰਡਾ ਹੋ ਗਿਆ, ਮੇਰੀਆਂ ਕੁੜੀਆਂ, ਡੈਡੀ ਨੇ ਉਹਨਾਂ ਦੇ ਦੇਣਾ ਸਾਰਾ ਕੁਝ। ਮੈਂ ਸਾਰਾ ਕੁਝ ਹੀ ਦੱਸਣਾ ਮੈਂ ਡੈਡੀ ਨੂੰ, ਮੰਮੀ ਨੇ ਵੀ ਏਦਾਂ ਬੋਲਦਾ ਸੀ। ਜਦੋਂ ਇਹ ਨਸ਼ੇ ਕਰਦਾ ਫੜਿਆ ਗਿਆ, ਉਦੋਂ ਵੀ ਸਾਰਾ ਕੁਝ ਨਾਲ ਨਾਲ ਮੈਂ ਦੱਸਦੀ ਰਹੀ ਡੈਡੀ ਨੂੰ, ਮੰਮੀ ਨੂੰ ਵੀ ਆਹ ਗੱਲ ਜੀ।
ਲੱਗਦਾ ਉਸ ਚੀਜ਼ ਨੂੰ ਲੈ ਕੇ ਪਰੇਸ਼ਾਨ ਸੀ ਕਿ ਮੇਰੇ ਘਰ ਮਤਲਬ ਮੁੰਡਾ ਨਹੀਂ।
ਜੀ, ਇਸੇ ਗੱਲ ਤੋਂ ਵੀ ਪਰੇਸ਼ਾਨ ਸੀਗਾ ਕਿ ਡੈਡੀ ਨੇ ਸਾਰਾ ਕੁਝ ਉਹਨਾਂ ਨੂੰ ਦੇ ਦੇਣਾ, ਉਹਦੇ ਮੁੰਡਾ ਹੋ ਗਿਆ, ਉਹਨੂੰ ਦੇ ਦੇਣਾ। ਮੈਂ ਤਾਂ ਇੱਕ ਸਾਲ ਹੋ ਗਿਆ, ਮੈਂ ਆਪਣੀ ਬੇਟੀ ਲੈ ਕੇ, ਦੋਨਾਂ ਬੇਟੀਆਂ ਲੈ ਕੇ ਸਾਲ ਉੱਥੇ ਸਾਲ ਹੋ ਗਿਆ ਮੈਨੂੰ ਪੇਕੇ ਗਈ ਨੂੰ। ਮੈਂ ਇੱਥੇ ਤੰਗ ਪਰੇਸ਼ਾਨ ਸੀਗੀ। ਮੇਰਾ ਵੀਰ ਕਹਿੰਦਾ ਚਲ ਉੱਥੇ ਆ ਜਾ ਤੂੰ, ਉੱਥੇ ਲੈ ਗਿਆ ਮੇਰਾ ਵੀਰ। ਮੇਰੇ ਵੀਰ ਨੇ ਮੈਨੂੰ ਕੋਰਸ ਕਰਵਾਇਆ, ਸਾਰਾ ਕੁਝ ਕਰਵਾਇਆ ਵੀ ਚਲ ਆਪਣੇ ਪੈਰਾਂ ਤੇ ਸਟੈਂਡ ਹੋ ਗਏ, ਆਪਣੇ ਬੱਚਿਆਂ ਨੂੰ ਤੇ ਪੜ੍ਹਾ ਲੇਂਗੀ। ਪਰ ਇਸ ਬੱਚ- ਇਸ ਬੰਦੇ ਨੇ ਨਾ ਕਿਸੇ ਜੋਗਾ ਨਹੀਂ ਛੱਡਿਆ ਮੈਨੂੰ, ਕਿਸੇ ਜੋਗਾ ਨਹੀਂ ਛੱਡਿਆ।
ਪਰ ਉਹ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ ਤਾਂ ਅਹ, ਤੁਹਾਡੇ ਹਸਬੰਡ ਸੀਗੇ, ਤਾਂ ਕਦੇ ਕਦਾਰ ਕਦੇ ਉਹਨਾਂ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਸੀ ਕਿ
ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਮੈਂ ਜੇ ਫੋਨ ਕਰਨਾ ਵੀ ਬਸ ਇਹੀ ਕਹਿਣਾ ਵੀ ਕੋਈ ਕੰਮ ਲੱਭਾ ਵਾ, ਇਹੀ ਦੋ ਮਿੰਟ ਗੱਲ ਕਰਕੇ ਬਾਅਦ ਚ ਉਹਨਾਂ ਨੇ ਫੋਨ ਕੱਟ ਦੇਣਾ ਖੁਦ ਹੀ। ਪਰ ਮੈਨੂੰ ਖੁਦ ਕਦੀ ਫੋਨ ਨਹੀਂ ਲਾਇਆ ਉਹਨੇ, ਕਦੀ ਫੋਨ ਨਹੀਂ ਕਰਦਾ ਹੁੰਦਾ।
ਇਹ ਘਟਨਾ ਅੰਮ੍ਰਿਤਸਰ ਦੇ ਕੱਦੋਵਾਲੀ ਪਿੰਡ ਦੇ ਵਿੱਚ ਵਾਪਰੀ ਸੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਕਿਹਾ ਸੀ ਕਿ ਅਸੀਂ ਸੰਸਕਾਰ ਨਹੀਂ ਕਰਾਂਗੇ, ਕਿਉਂਕਿ ਪਹਿਲਾਂ ਕੁੜੀ ਬਾਰੇ ਵੀ ਜਾਣਕਾਰੀ ਲੈਣੀ ਚਾਹੀਦੀ ਹੈ, ਇਕੱਲਾ ਬੰਦਾ ਇਹੋ ਜਿਹਾ ਨਹੀਂ ਕਰ ਸਕਦਾ ਤੇ ਜੇਕਰ ਉਹ ਨਸ਼ੇ ਦੀ ਹਾਲਤ ਦੇ ਵਿੱਚ ਹੀ ਸੀ ਤਾਂ ਉਸਨੇ ਆਪਣੀ ਪਤਨੀ ਨਾਲ ਕਦੋਂ ਇਹ ਤੇ ਕੀ ਗੱਲ ਕੀਤੀ ਅਤੇ ਖੁਦ ਨੂੰ ਖਤਮ ਕਿਉਂ ਨਹੀਂ ਕਰ ਲਿਆ। ਕਈ ਤਰ੍ਹਾਂ ਦੇ ਸਵਾਲ ਪਰਿਵਾਰ ਨੇ ਚੁੱਕੇ ਸਨ। ਉਹ ਕੀ ਕੁਝ ਸਨ, ਉਹ ਵੀ ਸੁਣ ਲੈਂਦੇ ਹਾਂ।
ਸਕਦਾ ਆ ਜੇ ਤੁਹਾਡੇ ਘਰ, ਇੱਕ ਮਿੰਟ, ਪੱਤਰਕਾਰ ਹੋਣ ਦੇ ਨਾਤੇ ਨਹੀਂ, ਇਨਸਾਨੀਅਤ ਦੇ ਨਾਤੇ, ਤੁਹਾਡੇ ਘਰ ਛੋਟਾ ਬੱਚਾ ਹੋਊਗਾ, ਤੁਹਾਨੂੰ ਹੱਥ ਲਾ ਦੂਗਾ, ਕੀ ਗੱਲ, ਉਹ ਤੁਹਾਨੂੰ ਵੱਢ ਦੇਣ ਲੱਗਿਆ? ਇਹ ਸ਼ਰਮ ਆਉਣ ਵਾਲੀ ਗੱਲ ਹੈ। ਦੂਸਰੀ ਗੱਲ ਦੇਖੋ, ਉਹਨੇ ਬਿਆਨ ਦਿੱਤਾ, ਮੇਰੇ ਬੱਚੇ ਨੂੰ ਮੇਰੇ ਬੱਚੇ ਨੂੰ ਮਾਰਿਆ। ਦੱਸੋ, ਰਿਪੋਰਟ ਲਿਆਓ, ਉਹ ਅਲਟਰਾਸਾਊਂਡ ਲਿਆਓ, ਇਹਦੇ ਬੱਚਾ ਹੋਇਆ ਕਿੱਦਾਂ ਸੀ?
ਚਾਚੇ ਭਤੀਜੇ ਦਾ ਤੇ ਵੈਸੇ ਪਿਆਰ ਬੜਾ ਹੁੰਦਾ ਬੱਚੇ ਦਾ।
ਉਹਦੀ ਧੀ ਪਿਆਰ ਸੀਗਾ ਨਾ, ਆ ਪਿਆਰ ਸੀ, ਇਹ ਤਾਇਆ ਸੀ, ਚਾਚਾ ਨਹੀਂ, ਤਾਇਆ ਸੀ, ਵੱਡਾ ਸੀ ਤੇ ਪਿਓ ਦੀ ਜਗ੍ਹਾ ਸੀਗਾ।
ਮਾਸੂਮ ਆ। ਪਤਾ ਤਾਂ ਸਹੀ, ਨਸ਼ਾ ਨਸ਼ਾ ਆਪ ਕਿਉਂ ਨਾ ਮਰਿਆ? ਜੇ ਨਸ਼ੇ 'ਚ ਹੀ ਆ ਮਰਦਾ, ਆਪਣੀ ਘਰ ਦੀ ਨੂੰ ਮਾਰਦਾ।
ਇਹ ਸਰਪੰਚ ਨੇ ਉਦੋਂ ਕਿਉਂ ਨਹੀਂ ਨਸ਼ਾ ਰੋਕਿਆ? ਇਹ ਸਰਪੰਚ ਦੀ ਸ਼ਹਿ ਨਾਲ ਨਸ਼ੇ ਵੇਚ ਰਹੇ ਆ। ਫਿਰ ਇਹ ਸਰਪੰਚ ਕਿਉਂ ਨਹੀਂ ਉਦੋਂ ਰੋਕਿਆ ਇਹਨੇ ਨਸ਼ੇ ਨੂੰ? ਇਹਨੇ ਸਰਪੰਚ ਨੇ ਕਿਉਂ ਇਹ ਸਭ ਕੁਝ ਹੋਣ ਦਿੱਤਾ? ਹੁਣ ਕਿਉਂ ਸਾਡੇ ਨਾਲ ਧੱਕਾਸ਼ਾਹੀ ਕਰ ਰਿਹਾ ਏ?
ਨਹੀਂ, ਹੁਣ ਸੰਸਕਾਰ ਕਰਾਇਆ ਜਾਏਗਾ?
ਨਹੀਂ, ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਨਹੀਂ ਕਰਵਾਉਂਦੀ।
ਉਹ ਕਹਿੰਦੇ ਕਿ ਨਾ ਅਸੀਂ ਆਪਣੀ ਭੈਣ ਦਾ ਸੰਸਕਾਰ ਕਰਾਂਗੇ।
ਕੌਣ ਕਹਿੰਦਾ?
ਸਰਪੰਚ।
ਕਿਹੜੀ ਭੈਣ ਦਾ?
ਉਹ ਬਜ਼ੁਰਗ।
ਕਰਾ ਲਓ, ਕਰਾ ਲਿਆ, ਉਹਨੂੰ ਕਹਿ ਆਪਣੀ ਭੈਣ ਦਾ ਸੰਸਕਾਰ ਕਰਵਾ ਲੈ। ਉਹਦੇ ਉਹਦੇ ਜੋ ਪਰਿਵਾਰ ਕਹਿ ਰਿਹਾ, ਉਹ ਕਰਾ ਦੋ।
ਠੀਕ।
ਬਚਾਉਣ ਦੀ ਕੋਸ਼ਿਸ਼ ਕਰ ਰਹੇ, ਕਿਉਂਕਿ ਉਹਨਾਂ ਨੂੰ ਇਹੀ ਕਾਰਨ ਕਿ ਜਿਹੜਾ ਆਪਣਾ ਸਕੀ ਮਾਂ ਨੂੰ ਨਹੀਂ ਬਖਸ਼ਦਾ, ਉਹ ਪਿੰਡ ਵਾਲਿਆਂ ਨੂੰ ਕੀ ਬਖਸ਼ੂਗਾ? ਬਖਸ਼ੂਗਾ? ਤੁਸੀਂ ਦੱਸੋ।
ਪਿੰਡ ਵਾਲਿਆਂ
ਉਹ ਪਿੰਡ ਵਾਲਿਆਂ ਨੂੰ ਬਖਸ਼ੂਗਾ? ਉਹ ਇਹੀ ਕਾਰਨ ਆ ਕਿ ਪਿੰਡ ਵਾਲੇ ਵੈਰ ਨਹੀਂ ਲਾਉਣਾ ਲੈਣਾ ਚਾਹੁੰਦੇ। ਇਹੀ ਕਾਰਨ ਹੈ ਕਿ ਪਿੰਡ ਵਾਲੇ ਵੈਰ ਨਹੀਂ ਲੈਣਾ ਚਾਹੁੰਦੇ। ਪਰ ਸਰਕਾਰ ਨੂੰ ਇਹ ਨਿਆਂ ਕਰਨਾ ਚਾਹੀਦਾ ਵਾ। ਸਰਕਾਰ ਤੇ ਨਿਆਂ ਕਰ ਸਕਦੀ ਹੈ ਨਾ, ਸਰਕਾਰ ਤੇ ਸਾਡੀ ਡਿਮਾਂਡ ਤੇ ਪੂਰੀ ਉਤਰ ਸਕਦੀ ਹੈ ਨਾ। ਸਰਕਾਰ ਸਰਕਾਰ ਨੂੰ ਫਿਰ ਤਾਂ ਸਰਕਾਰ ਤੇ ਅੱਗੇ ਹੀ ਵਿਸ਼ਵਾਸ ਨਹੀਂ, ਦੁਨੀਆ ਨੂੰ ਗਾਂਹ ਵੀ ਵਿਸ਼ਵਾਸ ਨਹੀਂ ਹੋਊਗਾ।
ਉਹਨੂੰ ਸੱਟ ਲਾਈ ਥੋੜੀ ਜਿਹੀ, ਬਾਕੀ ਮੈਨੂੰ ਨਹੀਂ ਪਤਾ ਜ਼ਿਆਦਾ।
ਨਹੀਂ ਆਈ, ਅਸੀਂ ਸੱਟ ਲਾਤੀ ਇੱਕ ਨਿੱਕੇ ਜਿਹੇ ਬੱਚੇ ਨੂੰ, ਰੱਬ ਦਾ ਪਿਆਰਾ ਢਾਈ ਸਾਲ ਦਾ ਬੱਚਾ, ਉਸ ਨੂੰ ਮਾਰਤਾ।
ਮੇਰਾ ਵੀ ਬੱਚਾ ਮਾਰਿਆ ਸਰ ਜੀ।
ਹੈਂ?
ਬੱਚਾ ਮੇਰਾ ਵੀ ਮਰਿਆ ਪਹਿਲਾਂ ਸੱਚੀ।
ਤੁਹਾਡੇ ਹੱਥ ਦੀ
ਭਾਬੀ ਮਾਰਤੀ, ਮਾਂ ਮਾਰਤੀ।
ਹਾਂਜੀ, ਮਾਂ ਮਾਂ ਕੰਮ ਖਰਾਬ ਕਰਦੀ, ਤੰਗ ਕਰਦੀ ਸ਼ੁਰੂ ਤੋਂ ਹੀ।
ਉਸ ਮਾਂ ਨੂੰ
ਕਿਹਦਾ ਕਾਹਦਾ ਪੁੱਤ ਵਾ?
ਕੀ ਕੰਮ ਕੀ ਕੀ ਖਰਾਬ ਕਰਦੀ ਸੀ ਮਾਂ?
ਮਾਂ ਕੀ ਨੂੰ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂ ਹੀ ਮੈਂ ਕਰਦਾ ਰਿਹਾ। ਨਹੀਂ
ਭਾਬੀ ਨੇ ਭਾਬੀ ਨੇ ਕੀ ਕੀਤਾ ਸੀ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਰਿਹਾ।
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਗਿਆ ਉਹਦੇ ਕੋਲ, ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋ ਬੜਾ ਕੁਝ ਕਰਾਉਂਦੇ।
ਨਾ ਉਹ ਤੇ ਰੱਬ ਦਾ ਬੱਚਾ ਪਿਆਰਾ ਬੱਚਾ, ਰੱਬ ਦਾ ਹੁੰਦਾ।
ਠੀਕ ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ, ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਅਫਸੋਸ ਨਹੀਂ ਹੈਗਾ ਆਪਣੇ ਆਪ
ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਹੈ?
ਹੈਗਾ।
ਹੈਗਾ।
ਸੰਸਕਾਰ ਰੋਕੋ, ਸਾਡਾ ਸੰਸਕਾਰ ਸਾਡੇ ਲਈ, ਸਾਡੀ ਤੇ ਦੁਨੀਆ ਜਾਣਦੀ ਉਹਨੇ। ਅਸੀਂ ਨਹੀਂ ਕਰਨ ਦੇਣਾ, ਅਸੀਂ ਨਹੀਂ ਕਰਨ ਦੇਣਾ। ਕਰਨ ਦੀ ਉਹਨਾਂ ਨੂੰ ਇਹਨਾਂ ਤੋਂ ਉਹ ਵੀ ਬਰਦਾਸ਼ਤ ਨਹੀਂ।
ਮੈਂ ਨੂੰ ਆਂਦੀ ਹੁੰਦੀ ਆ, ਮੈਂ ਕਰਾਣੀ ਤੇਰਾ ਵਸਾਰ ਖਾਈ ਦੀ ਵਸਾਰ ਨਾ ਖਾਵੀ। ਜਦੋਂ ਲੈ ਕੇ ਜਾਂਦਾ ਆ, ਉਹ ਮੁੰਡਾ ਫੜ ਲਿਆ ਕਰੀ, ਮੈਨੂੰ ਪਤਾ ਨਹੀਂ, ਪਰ ਮੈਂ ਕਰੂੰਗਾ। ਮੈਨੂੰ ਨਹੀਂ ਪਤਾ ਪਿਆ ਕਰਾ ਲੈਣ ਵਾਲੇ ਨੂੰ ਕਹਿ ਦੇ ਵੀ ਇਹਨੂੰ ਨਾ ਦਵੇ ਕਿਤੇ, ਤੂੰ ਹੀ ਲੈ ਜਾਵੀਂ, ਤੂੰ ਹੀ, ਮੈਨੂੰ ਕੀ ਪਤਾ ਹੀ ਤੁਹਾਨੂੰ ਸੁੱਤਿਆਂ ਨੂੰ ਕਰ ਦੂਗਾ, ਤੈਨੂੰ ਹੀ ਕਰ ਦੂਗਾ। ਮੈਨੂੰ ਤਾਂ ਮੁੰਡੇ ਆ ਸੀ ਮੈਂ ਇਹ ਕਿਸੇ ਨੇ ਗੱਲ ਨਹੀਂ ਕਹੀ।
ਸਾਨੂੰ ਇਨਸਾਫ
ਆਓ ਆਓ ਨਾ ਜਾਓ, ਆਓ ਆਓ ਮਾਤਾ।
ਦੇਖੋ,
ਕਹਿਰ ਹੋ ਗਿਆ, ਕਹਿਰ ਹੋ ਗਿਆ ਮਾਤਾ ਜੀ।
ਬਲੱਡ ਆ, ਆਪਣੇ ਬਲੱਡ ਨੂੰ ਬਚਾਓ। ਸਾਡਾ ਬਲੱਡ ਖਤਮ ਹੋ ਗਿਆ, ਸਾਡਾ ਬਲੱਡ ਖਤਮ ਹੋ ਗਿਆ। ਸਾਡੇ ਬਲੱਡ ਨੂੰ ਇਨਸਾਫ, ਸਾਡੇ ਬਲੱਡ ਨੂੰ ਇਨਸਾਫ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਇੱਥੇ ਕੋਈ ਗੱਲ ਨਹੀਂ।
ਸਾਨੂੰ ਰੋਕਿਆ।
ਸੰਸਕਾਰ ਕਰੋਗੇ ਜਾਂ ਨਹੀਂ?
ਡਿਸੀਜਨ ਲਵਾਂਗੇ।
ਜਾਏਗਾ ਜਾਂ ਨਹੀਂ?
ਨਹੀਂ, ਹੋਊਗਾ, ਹੋਊਗਾ।
ਉਹਨਾਂ ਦੇ ਪਰਿਵਾਰ, ਉਹਨਾਂ ਕੁੜੀ ਵਾਲੇ ਦੇ ਪਰਿਵਾਰ ਕਹਿ ਰਹੇ ਸੰਸਕਾਰ ਨਹੀਂ ਹੋਏਗਾ।
ਚਲੋ ਨਹੀਂ, ਇਹ ਰੱਖ ਲੈਣਗੇ, ਅਸੀਂ ਤਾਂ ਕਰਾਂਗੇ ਭੈਣ ਦਾ ਸੰਸਕਾਰ। ਇਹ ਰੱਖ ਲੈਣ, ਇਹ ਲੈ ਜਾਣ ਫਿਰ। ਅਸੀਂ ਰੱਖ ਅਸੀਂ ਭੈਣ ਦਾ ਕਰਦੇ ਅਸੀਂ ਇਹ ਤੁਸੀਂ ਰੱਖ ਲਓ, ਅਸੀਂ ਕਰ ਲੱਗੇ ਭੈਣ ਦਾ। ਨਹੀਂ, ਅਸੀਂ ਨਹੀਂ ਕਰ।
ਆਪਣੀ ਭੈਣ ਦਾ ਸੰਸਕਾਰ ਕਰਾਂਗੇ ਤੇ ਕੀ ਨਾਮ ਤੁਹਾਡੇ ਨਹੀਂ ਕਰਾਂਗੇ, ਤੁਹਾਡੀ ਸਿਸਟਰ ਦਾ ਨਹੀਂ ਸੰਸਕਾਰ ਕਰਾਂਗੇ, ਕਿੱਦਾਂ ਵੇਖਦੇ ਹੋ ਜੀ?
ਅਸੀਂ ਆਪਣਾ ਉਹ- ਉਹਨਾਂ ਦੀ ਜੋ ਇੱਛਾ, ਪਰ ਸਾਨੂੰ ਇਨਸਾਫ ਚਾਹੀਦਾ। ਸਾਡੇ ਬੱਚਾ, ਛੋਟਾ ਬੱਚਾ, ਉਹਦੇ ਨਾਲ ਨਜਾਇਜ਼ ਹੋਈ ਆ, ਅਸੀਂ ਉਹਦਾ ਪੂਰਾ ਇਨਸਾਫ ਲਵਾਂਗੇ। ਸਾਡੀ ਉਹ ਰਿਮਾਂਡ ਤੇ ਰਹਿੰਦਾ, ਉਹਨੂੰ ਪੁਲਿਸ ਜੁੱਤੀ ਫੇਰਦੀ, ਉਹ ਤੋਂ ਬਾਅਦ ਮੁਕੱਦਮਾ ਚੱਲਦਾ, ਸ਼ਾਇਦ ਅਸੀਂ ਸੰਸਕਾਰ ਹੋਣ ਦਿੰਦੇ। ਪਰ ਜਿਹੜਾ ਪੁਲਿਸ ਨੇ ਉਹਨੂੰ ਜੇਲੇ ਭੇਜ ਦਿੱਤਾ, ਜੇਲੇ ਕਦਾ ਭੇਜਤਾ ਉਹਨੂੰ ਤੇ ਐਸ਼ ਤੇ ਭੇਜਤਾ। ਉਹ ਕੱਲ ਨੂੰ ਫੇਰ ਕਹੂਗਾ ਮੈਨੂੰ ਘਬਰਾਹਟ ਹੁੰਦੀ, ਮੈਨੂੰ ਦੌਰਾ ਪੈ ਗਿਆ, ਮੈਨੂੰ ਹਸਪੀਟਲ ਲੈ ਜਾਓ।